ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ। ਪੁਰਾਣੇ ਵਕਤਾਂ ਦੀ ਗੱਲ ਹੈ, ਜਦੋਂ ਰੁਸਤਮ ਨਾਮ ਦਾ ਇੱਕ ਸੌਦਾਗਰ ਸੀ। ਉਹਨੇ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਹਜੇ ਆਪਣਾ ਵਪਾਰ ਸੰਭਾਲਿਆ ਹੀ ਸੀਗਾ। ਇੱਕ ਵਾਰ ਉਹ ਆਪਣੇ ਊਂਠ ਤੇ ਕੁਝ ਸਾਮਾਨ ਲੱਦ ਕੇ ਦੂਜੇ ਸ਼ਹਿਰ ਦੀ ਤਰਫ ਚੱਲ ਪਿਆ। ਬਹੁਤ ਤੇਜ਼ ਗਰਮੀ ਸੀ, ਕਟੀਲੇ ਤੇ ਰੇਤੀਲੇ ਰਾਸਤੇ ਸੀਗੇ। ਅਚਾਨਕ ਤੇਜ਼ ਹਨੇਰੀ ਚੱਲ ਪਈ। ਰੁਸਤਮ ਇੱਕ ਠੀਕ-ਠਾਕ ਜਿਹੀ ਸਰਾਏ ਦੇਖ ਕੇ ਉੱਥੇ ਰੁਕ ਗਿਆ। ਉਹਨੇ ਆਪਣਾ ਸਮਾਨ ਉਤਾਰਿਆ ਤੇ ਊਂਠ ਨੂੰ ਸਰਾਏ ਦੇ ਬਾਹਰ ਹੀ ਬੰਨ੍ਹਤਾ। ਰੁਸਤਮ ਪੂਰੇ ਦਿਨ ਦੇ ਸਫ਼ਰ ਤੋਂ ਥੱਕ ਚੁੱਕਿਆ ਸੀ, ਇਸ ਲਈ ਉਹਨੂੰ ਲੇਟਦੇ ਹੀ ਨੀਂਦ ਆ ਗਈ। ਸਵੇਰੇ ਜਦੋਂ ਉਹ ਸੌ ਕੇ ਉੱਠਿਆ, ਆਪਣੇ ਊਂਠ ਨੂੰ ਸਰਾਏ ਦੇ ਬਾਹਰ ਨਾ ਦੇਖ ਕੇ ਉਹ ਘਬਰਾ ਗਿਆ। ਫਿਰ ਉਹਨੇ ਦੇਖਿਆ ਕਿ ਉਹਦਾ ਸਮਾਨ ਵੀ ਉੱਥੇ ਨਹੀਂ ਸੀ। ਉਹ ਰੋਣ ਲੱਗ ਪਿਆ। ਰੁਸਤਮ ਰੋਂਦੇ-ਰੋਂਦੇ ਸਰਾਏ ਦੇ ਮਾਲਕ ਦੇ ਕੋਲ ਗਿਆ, ਪਰ ਸਰਾਏ ਦੇ ਮਾਲਕ ਨੂੰ ਊਂਠ ਦੇ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ। ਰੁਸਤਮ ਆਪਣੇ ਊਂਠ ਨੂੰ ਲੱਭਣ ਵਾਸਤੇ ਸ਼ਹਿਰ ਦੀ ਤਰਫ ਚੱਲ ਪਿਆ, ਪਰ ਕਾਫੀ ਦੂਰ ਤੱਕ ਸੜਕਾਂ ਬਿਲਕੁਲ ਸੁੰਨਸਾਨ ਸੀਗੀਆਂ। ਊਂਠ ਤੇ ਕੀ, ਕੋਈ ਆਦਮੀ ਵੀ ਨਜ਼ਰ ਨਹੀਂ ਆ ਰਿਹਾ ਸੀ। ਕਾਫੀ ਦੂਰ ਤੱਕ ਚੱਲਣ ਤੋਂ ਬਾਅਦ ਰੁਸਤਮ ਨੂੰ ਇੱਕ ਰਾਹਗੀਰ ਮਿਲ ਗਿਆ। ਰੁਸਤਮ ਨੇ ਉਸ ਰਾਹਗੀਰ ਤੋਂ ਪੁੱਛਿਆ, ਭਾਈ ਸਾਹਿਬ, ਕੀ ਤੁਸੀਂ ਇਧਰੋਂ ਦੀ ਕਿਸੇ ਆਦਮੀ ਨੂੰ ਊਂਠ ਲਿਜਾਂਦੇ ਹੋਏ ਦੇਖਿਆ ਹੈ? ਰਾਹਗੀਰ ਬੋਲਿਆ, ਊਂਠ ਤੇ ਕੀ, ਮੈਂ ਕੋਈ ਗਧਾ ਜਾਂ ਘੋੜਾ ਵੀ ਇਧਰੋਂ ਦੀ ਜਾਂਦੇ ਹੋਏ ਨਹੀਂ ਦੇਖਿਆ, ਪਰ ਪਤਾ ਨਹੀਂ ਮੈਨੂੰ ਕਿਉਂ ਲੱਗਦਾ ਵੇ ਕਿ ਤੇਰਾ ਊਂਠ ਕਾਣਾ ਸੀਗਾ। ਰੁਸਤਮ ਨੇ ਉਸ ਰਾਹਗੀਰ ਦਾ ਹੱਥ ਪਕੜ ਲਿਆ ਤੇ ਕਹਿਣ ਲੱਗਿਆ, ਮੈਂ ਤੈਨੂੰ ਐਵੇਂ ਹੀ ਜਾਣ ਨਹੀਂ ਦਾਂਗਾ, ਜ਼ਰੂਰ ਤੂੰ ਮੇਰੇ ਊਂਠ ਨੂੰ ਇਧਰੋਂ ਜਾਂਦੇ ਹੋਏ ਵੇਖਿਆ ਵੇ। ਰਾਹਗੀਰ ਨੇ ਆਪਣਾ ਹੱਥ ਛੁਡਾਇਆ ਤੇ ਅੱਗੇ ਵਧਣ ਲੱਗਿਆ ਤੇ ਅੱਗੇ ਵਧਦੇ ਹੋਏ ਕਹਿੰਦਾ, ਮੈਂ ਸੱਚ ਕਹਿ ਰਿਹਾ ਵਾਂ, ਮੈਂ ਤੇਰਾ ਊਂਠ ਨਹੀਂ ਵੇਖਿਆ, ਅਗਰ ਵੇਖਿਆ ਹੁੰਦਾ ਤੇ ਜ਼ਰੂਰ ਦੱਸ ਦਿੰਦਾ। ਰੁਸਤਮ ਹੁਣ ਉਸ ਰਾਹਗੀਰ ਦੇ ਨਾਲ ਗੱਲਾਂ ਕਰਦੇ ਕਰਦੇ ਚੱਲ ਪਿਆ। ਉਹਨੇ ਸੋਚਿਆ ਸੀ ਕਿ ਸ਼ਾਇਦ ਗੱਲਾਂ-ਗੱਲਾਂ ਦੇ ਵਿੱਚ ਇਸ ਰਾਹਗੀਰ ਤੋਂ ਆਪਣੇ ਊਂਠ ਦੇ ਚੋਰ ਬਾਰੇ ਮੈਂ ਪਤਾ ਲਗਾ ਲਾਂਗਾ, ਕਿਉਂਕਿ ਹੋਏ ਨਾ ਹੋਏ ਐਨੇ ਮੇਰਾ ਊਂਠ ਜ਼ਰੂਰ ਦੇਖਿਆ ਹੋਣਾ, ਨਹੀਂ ਤੇ ਇਹਨੂੰ ਕਿਵੇਂ ਪਤਾ ਕਿ ਮੇਰਾ ਊਂਠ ਕਾਣਾ ਹੈ। ਪਰ ਕੁਝ ਮਿੰਟਾਂ ਬਾਅਦ ਉਹ ਰਾਹਗੀਰ ਬੋਲਿਆ, ਭਾਈ ਸਾਹਿਬ, ਤੁਸੀਂ ਕਿਉਂ ਆਪਣਾ ਵਕਤ ਖਰਾਬ ਕਰ ਰਹੇ ਹੋ? ਇਹ ਸੜਕ ਸਿੱਧੇ ਸ਼ਹਿਰ ਦੀ ਤਰਫ ਜਾਂਦੀ ਹੈ। ਚੋਰ ਊਂਠ ਨੂੰ ਲੈ ਕੇ ਜ਼ਰੂਰ ਇਸੀ ਤਰਫ ਗਿਆ ਹੋਏਗਾ। ਤੁਸੀਂ ਬਿਨਾਂ ਆਪਣਾ ਵਕਤ ਖਰਾਬ ਕੀਤੇ ਜਲਦੀ-ਜਲਦੀ ਜਾਓ ਤਾਂ ਸ਼ਾਇਦ ਤੁਹਾਡਾ ਊਂਠ ਤੁਹਾਨੂੰ ਮਿਲ ਜਾਏ।
ਲੱਗਦਾ ਹੈ ਤੁਹਾਡੇ ਊਂਠ ਦੇ ਇੱਕ ਤਰਫ ਚੀਨੀ ਦੀ ਬੋਰੀ ਲੱਦੀ ਹੋਈ ਸੀ। ਰੁਸਤਮ ਹੈਰਤ ਵਿੱਚ ਪੈ ਗਿਆ ਕਿ ਅਗਰ ਇਸ ਰਾਹਗੀਰ ਨੇ ਊਂਠ ਨੂੰ ਨਹੀਂ ਦੇਖਿਆ ਤੇ ਇਹ ਕਿਵੇਂ ਦੱਸ ਸਕਦਾ ਵੇ ਕਿ ਉਹਦੇ ਊਂਠ ਦੀ ਇੱਕ ਤਰਫ ਚੀਨੀ ਦੀ ਬੋਰੀ ਲੱਦੀ ਹੋਈ ਸੀ। ਤੁਸੀਂ ਬਿਲਕੁਲ ਠੀਕ ਫਰਮਾਉਂਦੇ ਹੋ, ਪਰ ਕੀ ਤੁਸੀਂ ਇਹ ਦੱਸ ਸਕਦੇ ਹੋ ਕਿ ਊਂਠ ਦੇ ਦੂਜੀ ਤਰਫ ਕੀ ਲੱਦਿਆ ਹੋਇਆ ਸੀ? ਰਾਹਗੀਰ ਬੋਲਿਆ, ਸ਼ਾਇਦ ਕੋਈ ਅਨਾਜ ਹੋਏਗਾ। ਹੁਣ ਤੇ ਰੁਸਤਮ ਦਾ ਸ਼ੱਕ ਪੂਰੇ ਯਕੀਨ ਵਿੱਚ ਬਦਲ ਚੁੱਕਿਆ ਸੀ ਤੇ ਉਹ ਰਾਹਗੀਰ ਦੇ ਨਾਲ ਝਗੜਾ ਕਰਨ ਲੱਗ ਪਿਆ ਕਿ ਰਾਹਗੀਰ ਊਂਠ ਦੇ ਚੋਰ ਨੂੰ ਜ਼ਰੂਰ ਜਾਣਦਾ ਵੇ ਜਾਂ ਫਿਰ ਉਹਨੇ ਕਿਸੇ ਨੂੰ ਊਂਠ ਲਿਜਾਂਦੇ ਹੋਏ ਦੇਖਿਆ ਵੇ। ਰਾਹਗੀਰ ਨੇ ਰੁਸਤਮ ਨੂੰ ਸੜਕ ਦੀ ਤਰਫ ਧੱਕਾ ਦਿੱਤਾ ਤੇ ਕਹਿਣ ਲੱਗਿਆ, ਅਗਰ ਤੂੰ ਹੁਣ ਵੀ ਆਪਣਾ ਵਕਤ ਖਰਾਬ ਕੀਤਾ ਤੇ ਤੂੰ ਆਪਣੇ ਊਂਠ ਨੂੰ ਵੀ ਖੋ ਦੇਗਾ। ਰੁਸਤਮ ਨੂੰ ਹੁਣ ਕੁਝ ਨਹੀਂ ਸੁਝਿਆ। ਉਹ ਸੜਕ ਤੇ ਬੜੀ ਤੇਜ਼-ਤੇਜ਼ ਨੱਸਣ ਲੱਗਿਆ। ਕਾਫੀ ਦੇਰ ਤੱਕ ਉਹ ਸ਼ਹਿਰ ਜਾਣ ਵਾਲੀ ਸੜਕ ਤੇ ਦੌੜਦਾ ਰਿਹਾ ਕਿ ਅਚਾਨਕ ਉਹਨੂੰ ਇੱਕ ਥਾਂ ਤੇ ਊਂਟਾਂ ਦਾ ਇੱਕ ਝੁੰਡ ਦਿਖਾਈ ਦਿੱਤਾ। ਉੱਥੇ ਕੁਝ ਛਾਇਆਦਾਰ ਪੇੜ ਵੀ ਸੀਗੇ, ਜਿਹਦੇ ਨੀਚੇ ਕੁਝ ਯਾਤਰੀ ਬੈਠੇ ਹੋਏ ਆਰਾਮ ਕਰ ਰਹੇ ਸੀ। ਰੁਸਤਮ ਜਲਦੀ-ਜਲਦੀ ਆਪਣਾ ਊਂਠ ਢੂੰਡਣ ਲੱਗਿਆ ਤਾਂ ਉਹਨੇ ਦੇਖਿਆ ਕਿ ਉਹਦਾ ਊਂਠ ਇੱਕ ਪੇੜ ਦੇ ਨਾਲ ਬੰਨ੍ਹਿਆ ਹੋਇਆ ਸੀ ਤੇ ਜੁਗਾਲੀ ਕਰ ਰਿਹਾ ਸੀ। ਨਾਲ ਹੀ ਗੇਹੂੰ ਤੇ ਚੀਨੀ ਦੇ ਬੋਰੇ ਵੀ ਪਏ ਹੋਏ ਸੀ। ਰੁਸਤਮ ਚੀਖ-ਚੀਖ ਕੇ ਪੁੱਛਣ ਲੱਗਿਆ, ਇਹ ਮੇਰਾ ਊਂਠ ਹੈ, ਇਹਨੂੰ ਇੱਥੇ ਕੌਣ ਲਿਆਇਆ ਵੇ? ਪਰ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਰੁਸਤਮ ਥੋੜ੍ਹੀ ਦੇਰ ਆਰਾਮ ਕਰਨਾ ਚਾਹੁੰਦਾ ਸੀ। ਉਹਦੀ ਇਹ ਵੀ ਇੱਛਾ ਸੀ ਕਿ ਉਹ ਊਂਠ ਦੇ ਚੋਰ ਨੂੰ ਸਜ਼ਾ ਜ਼ਰੂਰ ਦਿਲਾਏ। ਅਗਰ ਉਹ ਆਰਾਮ ਕਰਨ ਵਾਸਤੇ ਰੁਕ ਜਾਂਦਾ ਤੇ ਚੋਰ ਉਹਦੇ ਹੱਥੋਂ ਨਿਕਲ ਜਾਏਗਾ। ਉਹ ਸੋਚਣ ਲੱਗਿਆ ਕਿ ਉਹਦਾ ਊਂਠ ਕੌਣ ਚੁਰਾ ਸਕਦਾ ਵੇ। ਸੋਚਦੇ ਸੋਚਦੇ ਉਹਦਾ ਸ਼ੱਕ ਉਸ ਰਾਹਗੀਰ ਤੇ ਆ ਕੇ ਅਟਕ ਗਿਆ। ਉਹਨੂੰ ਲੱਗਿਆ ਕਿ ਉਹ ਰਾਹਗੀਰ ਜਾਂ ਤੇ ਖੁਦ ਚੋਰ ਹੈ ਜਾਂ ਫਿਰ ਉਹ ਚੋਰਾਂ ਦਾ ਸਾਥੀ ਹੈ। ਉਹ ਆਪਣਾ ਊਂਠ ਲੈ ਕੇ ਛੇਤੀ-ਛੇਤੀ ਸਰਾਏ ਦੀ ਤਰਫ ਚੱਲ ਪਿਆ ਤਾਂ ਕਿ ਰਾਹਗੀਰ ਨੂੰ ਵਿੱਚ ਸੜਕ ਦੇ ਹੀ ਰੋਕ ਸਕੇ। ਹਲੇ ਰੁਸਤਮ ਥੋੜ੍ਹੀ ਹੀ ਦੂਰ ਗਿਆ ਸੀ ਕਿ ਉਹਨੂੰ ਉਹ ਰਾਹਗੀਰ ਮਿਲ ਗਿਆ। ਊਂਠ ਨੂੰ ਲਿਆਂਦਾ ਹੋਇਆ ਦੇਖ ਕੇ ਰਾਹਗੀਰ ਨੇ ਰੁਸਤਮ ਨੂੰ ਪੁੱਛਿਆ, ਮਿਲ ਗਿਆ ਤੇਰਾ ਊਂਠ? ਪਰ ਰੁਸਤਮ ਨੂੰ ਹੁਣ ਬੜਾ ਹੀ ਗੁੱਸਾ ਆ ਰਿਹਾ ਸੀ। ਉਹ ਛੇਤੀ-ਛੇਤੀ ਊਂਠ ਤੋਂ ਉਤਰਿਆ ਤੇ ਰਾਹਗੀਰ ਦਾ ਹੱਥ ਪਕੜ ਲਿਆ। ਗੁੱਸੇ 'ਚ ਬੋਲਣ ਲੱਗਿਆ, ਇੱਕ ਤੇ ਊਂਠ ਚੁਰਾਂਦਾ ਹੈ, ਉੱਪਰ ਤੋਂ ਤੂੰ ਬੜਾ ਭੋਲਾ ਬੰਦਾ ਹੈ ਕਿ ਮੈਂ ਊਂਠ ਨਹੀਂ ਦੇਖਿਆ। ਰੁਸਤਮ ਰਾਹਗੀਰ ਨੂੰ ਪਕੜ ਕੇ ਕੋਤਵਾਲੀ ਲੈ ਗਿਆ। ਉਹਨੇ ਕੋਤਵਾਲ ਦੇ ਸਾਹਮਣੇ ਆਪਣੀ ਸ਼ਿਕਾਇਤ ਰੱਖੀ ਕਿ ਇਸ ਰਾਹਗੀਰ ਨੇ ਮੇਰਾ ਊਂਠ ਚੁਰਾਇਆ ਹੈ, ਉੱਪਰੋਂ ਇਹ ਕਹਿੰਦਾ ਵੇ ਕਿ ਐਨੇ ਊਂਠ ਨੂੰ ਦੇਖਿਆ ਤੱਕ ਨਹੀਂ। ਰਾਹਗੀਰ ਨੇ ਵੀ ਆਪਣੀ ਪੂਰੀ ਗੱਲ ਕੋਤਵਾਲ ਦੇ ਸਾਹਮਣੇ ਰੱਖੀ। ਸਾਰੀ ਗੱਲ ਸੁਣਨ ਤੋਂ ਬਾਅਦ ਕੋਤਵਾਲ ਨੂੰ ਲੱਗਿਆ ਕਿ ਜ਼ਰੂਰ ਕੋਈ ਗੜਬੜ ਹੈ, ਵਰਨਾ ਇਸ ਰਾਹਗੀਰ ਨੂੰ ਸਾਰੀ ਗੱਲਾਂ ਸਹੀ-ਸਹੀ ਕਿਵੇਂ ਪਤਾ। ਕੋਤਵਾਲ ਨੇ ਸਖਤ ਲਹਿਜੇ ਵਿੱਚ ਰਾਹਗੀਰ ਤੋਂ ਪੁੱਛਿਆ, ਸੱਚ ਦੱਸ ਕਿ ਤੂੰ ਊਂਠ ਚੁਰਾਇਆ ਹੈ ਜਾਂ ਊਂਠ ਨੂੰ ਚੁਰਾਣੇ ਵਿੱਚ ਕਿਸੇ ਦੀ ਮਦਦ ਕੀਤੀ ਹੈ? ਰਾਹਗੀਰ ਬੜੇ ਠੰਡੇ ਦਿਮਾਗ ਨਾਲ ਬੋਲਿਆ, ਹਜੂਰ, ਮੈਂ ਤੇ ਊਂਠ ਨੂੰ ਦੇਖਿਆ ਤੱਕ ਨਹੀਂ, ਫਿਰ ਮੈਂ ਊਂਠ ਕਿਵੇਂ ਚੁਰਾ ਸਕਦਾ ਵਾਂ?
ਕੋਤਵਾਲ ਨੇ ਪੁੱਛਿਆ, "ਦੇਖ, ਅਗਰ ਤੂੰ ਝੂਠ ਬੋਲੇਗਾ ਤੇ ਮੈਂ ਤੈਨੂੰ ਕੈਦਖਾਨੇ 'ਚ ਪਾ ਦਾਂਗਾ। ਹੁਣ ਤੂੰ ਇਹ ਦੱਸ ਕਿ ਅਗਰ ਤੂੰ ਊਂਠ ਨੂੰ ਵੇਖਿਆ ਵੀ ਨਹੀਂ ਤੇ ਤੈਨੂੰ ਕਿਵੇਂ ਪਤਾ ਕਿ ਰੁਸਤਮ ਦਾ ਊਂਠ ਕਾਣਾ ਹੈ?" ਇਹ ਸੁਣ ਕੇ ਰਾਹਗੀਰ ਦੇ ਚਿਹਰੇ ਤੇ ਕੋਈ ਡਰ ਨਹੀਂ ਸੀਗਾ। ਉਹ ਬਿਨਾਂ ਕਿਸੇ ਹਿਚਕਿਚਾਹਟ ਦੇ ਬੋਲਿਆ, "ਹਜ਼ੂਰ, ਜਿਸ ਰਸਤੇ ਤੋਂ ਮੈਂ ਗੁਜ਼ਰ ਰਿਹਾ ਸੀ, ਉਸ ਰਸਤੇ ਦੇ ਸੱਜੇ ਪਾਸੇ ਪੇੜਾਂ ਦੀ ਡੰਡੀਆਂ ਤੇ ਪੱਤੀਆਂ ਬਿਲਕੁਲ ਸਹੀ ਸਲਾਮਤ ਸੀ, ਜਦ ਕਿ ਖੱਬੇ ਪਾਸੇ ਦੀ ਪੱਤੀਆਂ ਬਿਲਕੁਲ ਤਾਜ਼ੀ ਖਾਈ ਹੋਈ ਲੱਗ ਰਹੀ ਸੀ। ਇਸ ਤੋਂ ਮੈਨੂੰ ਪਤਾ ਚੱਲ ਗਿਆ ਕਿ ਇਧਰੋਂ ਦੀ ਜੋ ਵੀ ਜਾਨਵਰ ਗਿਆ ਵੇ, ਉਹ ਜ਼ਰੂਰ ਇੱਕ ਅੱਖ ਤੋਂ ਕਾਣਾ ਵੇ, ਤਾਈਂ ਤੇ ਉਹਨੇ ਸਿਰਫ ਇੱਕ ਤਰਫ ਦੀ ਪੱਤੀਆਂ ਹੀ ਖਾਈਆਂ ਨੇ।" ਰਾਹਗੀਰ ਦੀ ਗੱਲ ਸੁਣ ਕੇ ਰੁਸਤਮ ਤੇ ਕੋਤਵਾਲ ਦੋਨੋਂ ਦੀ ਤਸੱਲੀ ਹੋ ਗਈ। ਹੁਣ ਕੋਤਵਾਲ ਨੇ ਰਾਹਗੀਰ ਦੀ ਅਕਲ ਦਾ ਲੋਹਾ ਮੰਨਦੇ ਹੋਏ ਬੜੇ ਨਰਮ ਲਹਿਜੇ 'ਚ ਪੁੱਛਿਆ, "ਅੱਛਾ, ਤੇ ਤੈਨੂੰ ਇਹ ਕਿਵੇਂ ਪਤਾ ਲੱਗਿਆ ਕਿ ਊਂਠ ਦੇ ਇੱਕ ਤਰਫ ਚੀਨੀ ਲੱਦੀ ਹੋਈ ਸੀ ਤੇ ਦੂਜੀ ਤਰਫ ਕੋਈ ਅਨਾਜ?" ਰਾਹਗੀਰ ਬੋਲਿਆ, "ਹਜ਼ੂਰ, ਉਸ ਰਸਤੇ ਤੇ ਥਾਂ-ਥਾਂ ਤੇ ਚੀਨੀ ਦੇ ਦਾਣੇ ਬਿਖਰੇ ਹੋਏ ਸੀ, ਜਿਨ੍ਹਾਂ ਤੇ ਮੱਖੀਆਂ ਭਿਨਭਿਨਾ ਰਹੀਆਂ ਸੀ। ਹੋ ਸਕਦਾ ਹੈ ਕਿ ਚੀਨੀ ਦੀ ਬੋਰੀ 'ਚ ਕੋਈ ਛੇਦ ਹੋਵੇ। ਇਸੀ ਤੋਂ ਮੈਂ ਅੰਦਾਜ਼ਾ ਲਗਾ ਲਿਆ ਕਿ ਉਧਰੋਂ ਦੀ ਜਾਣ ਵਾਲੇ ਜਾਨਵਰ ਦੀ ਪਿੱਠ ਤੇ ਚੀਨੀ ਲੱਦੀ ਹੋਈ ਸੀ। ਐਸੇ ਤਰ੍ਹਾਂ ਕਿੱਥੇ-ਕਿੱਥੇ ਅਨਾਜ ਦੇ ਦਾਣੇ ਬਿਖਰੇ ਹੋਏ ਸੀ, ਜਿਨ੍ਹਾਂ ਨੂੰ ਚਿੜੀਆਂ ਚੁਗ ਰਹੀਆਂ ਸੀ। ਹਜ਼ੂਰ, ਸੜਕ ਤੇ ਅਨਾਜ ਦੇ ਦਾਣੇ ਐਵੇਂ ਤੇ ਨਹੀਂ ਉੱਗ ਸਕਦੇ। ਅਨਾਜ ਤੇ ਖੇਤਾਂ 'ਚ ਉੱਗਦਾ ਵੇ। ਇਸ ਲਈ ਮੈਂ ਅੰਦਾਜ਼ਾ ਲਗਾ ਲਿਆ ਕਿ ਇਧਰੋਂ ਦੀ ਜਿਹੜਾ ਜਾਨਵਰ ਗਿਆ ਸੀ, ਉਹਦੀ ਪਿੱਠ ਤੇ ਕੋਈ ਅਨਾਜ ਲੱਦਿਆ ਸੀ।" ਰਾਹਗੀਰ ਦੀ ਗੱਲ ਸੁਣ ਕੇ ਰੁਸਤਮ ਨੂੰ ਆਪਣੇ ਵਰਤਾਵ ਤੇ ਬੜੀ ਸ਼ਰਮ ਆਈ ਤੇ ਉਹ ਰਾਹਗੀਰ ਤੋਂ ਮਾਫ਼ੀ ਮੰਗਣ ਲੱਗਿਆ। ਕੋਤਵਾਲ ਨੇ ਵੀ ਰਾਹਗੀਰ ਦੀ ਅਕਲ ਦਾ ਲੋਹਾ ਮੰਨਿਆ ਤੇ ਉਹਦੀ ਤਾਰੀਫ਼ ਕੀਤੀ ਤੇ ਫਿਰ ਉਹਨੂੰ ਛੱਡਤਾ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਣੀ। ਤੇ ਫਿਰ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ। ਤਾਂ ਤੱਕ ਰੱਬ ਰਾਖਾ।